ਦੇ ਸਾਹਮਣੇ ਨੇ। ਸਵੇਰੇ ਮੈਂ ਇੱਕ ਵੀਡੀਓ ਸ਼ੇਅਰ ਕੀਤੀ ਹੈ ਕਿਵੇਂ ਖਿੜਕੀਆਂ ਖੋਲ-ਖੋਲ ਲੋਕਾਂ ਨੂੰ ਅੰਦਰ ਟਪਾਇਆ ਗਿਆ। ਇਹ ਵੀ ਹੁਣ ਦੱਸ ਰਹੇ ਆ ਕਿ ਜਿੱਥੇ ਤੱਕ ਕੋਈ ਆਮ ਆਦਮੀ ਪਾਰਟੀ ਨਾਲ ਸੰਬੰਧਿਤ ਆਉਂਦਾ, ਉਹਨੂੰ ਤਾਂ ਇਕੱਲੇ ਨੂੰ ਲੈ ਜਾਂਦਾ 10 ਬੰਦਿਆਂ ਦੀ ਫਾਈਲ। ਹੁਣ ਗਾਲੋਵਾਲੀ ਪਿੰਡ ਆ, ਜਿਹੜਾ BLO ਲੱਗਿਆ, ਜਿਹੜਾ ਉਹਦੇ ਪਰਿਵਾਰ ਦੇ ਉਲਟ ਇਲੈਕਸ਼ਨ ਲੜ ਰਿਹਾ, ਉਹ ਫਾਈਲਾਂ ਜਮ੍ਹਾਂ ਕਰਾ ਰਿਹਾ, ਉਹਨੇ ਕਿੱਥੇ ਹੋਣ ਦੇਣੀ ਹੈ ਦੂਜਿਆਂ ਦੀ ਜਮ੍ਹਾਂ? ਫ੍ਰੀ ਐਂਡ ਫੇਅਰ ਇਲੈਕਸ਼ਨ ਇੱਕ ਢੋਂਗ ਆ। ਆਹ ਹਾਲ ਵੇਖ ਲਓ, ਕਾਗਜ਼ ਇਸ ਤਰ੍ਹਾਂ ਦਾਖਲ ਕਿਸੇ ਇਲੈਕਸ਼ਨ 'ਚ ਜੇ ਹੁੰਦੇ ਵੇਖਿਓ, ਉਧਰ ਨੂੰ ਮਾਰ ਕੈਮਰਾ। ਇਹ ਕਿਹੜੇ ਤਰੀਕੇ ਨਾਲ ਕਾਗਜ਼ ਦਾਖਲ ਹੋਣੇ ਆ?
ਸਰ, ਉਹ ਬੱਚਾ ਵੀ ਦੇਖੋ ਜੀ, ਉਹ ਵੇਖੋ ਬੱਚਾ।
ਉਹ ਲਾ ਲਾ ਫੋਟੋ ਤੇ ਉਹਦੇ ਤਰੀਕੇ ਨਾਲ ਉੱਥੇ ਜੈਂਟਸ ਦੀ ਲਾਈਨ ਹੈ, ਉੱਥੇ ਧੀਆਂ ਭੈਣਾਂ ਦੀ ਲਾਈਨ ਹੈ। ਹਾਲ ਕੀ ਬਣਿਆ ਪਿਆ? ਸਵੇਰ ਦੇ ਇੱਥੇ ਬੇਹੋਸ਼ੀ ਵਾਲੇ ਆਲਮ ਹੋਏ ਆ ਕਿ ਤਿੰਨ ਚਾਰ ਬੰਦੇ ਬੇਹੋਸ਼ ਹੋ ਚੁੱਕੇ ਆ। ਹੁਣ ਮੈਨੂੰ ਇੱਕ ਗੱਲ ਦੱਸੋ ਕਿ ਬਜ਼ੁਰਗ ਵੀ, ਧੀਆਂ ਭੈਣਾਂ ਵੀ, ਵੱਡੀਆਂ ਮਾਵਾਂ, ਵੱਡੀਆਂ ਉਮਰ ਦੀਆਂ, ਕਿਵੇਂ ਇੱਥੇ ਆ ਕੀ ਹਾਲਾਤ ਬਣੇ ਪਏ? ਔਰ ਬੜਾ ਇੱਕ ਗਲਤ ਤਰੀਕੇ ਨਾਲ ਮਜੀਠੇ 'ਚ ਕਾਗਜ਼ ਦਾਖਲ ਕਰਾਏ ਜਾ ਰਹੇ। ਇੱਕ ਬੰਦਾ ਤਾਂ 10-10 ਬੰਦਿਆਂ ਦੇ ਕਾਗਜ਼ ਲੈ ਜਾਂਦਾ ਜੋ ਰੂਲਿੰਗ ਪਾਰਟੀ ਨਾਲ ਸੰਬੰਧਿਤ ਹੈ। ਦੂਜਿਆਂ ਨੂੰ ਕਹਿੰਦੇ ਤੁਸੀਂ ਲਾਈਨ 'ਚ ਲੱਗੋ। ਲਾਈਨ ਦਾ ਹੀ ਕੋਈ ਸਿਸਟਮ ਹੋਵੇ। ਔਰ ਸਵੇਰੇ ਮੈਂ ਵੀਡੀਓ ਸ਼ੇਅਰ ਕੀਤੀ ਹੈ ਕਿ ਕਿਵੇਂ ਇੱਥੇ ਖਿੜਕੀਆਂ ਖੋਲ-ਖੋਲ ਬੰਦੇ ਟਪਾਏ ਗਏ ਅੰਦਰ, ਉਹ ਗੱਡੀ ਉੱਥੇ ਖੜੀ ਆ, ਸ਼ੀਸ਼ਾ ਇੱਥੇ ਟੁੱਟਿਆ, ਹੁਣ ਇਹ ਹਾਲਾਤ ਬਣੇ ਪਏ ਆ। ਇਸ ਲਈ ਸਰਕਾਰ ਦੀ ਇਹ ਇਲੈਕਸ਼ਨ ਕਰਾਉਣ ਦਾ ਫ੍ਰੀ ਐਂਡ ਫੇਅਰ ਮੈਨੂੰ ਲੱਗਦਾ ਕੋਈ ਮਾਨੀ ਨਹੀਂ। ਆਹ ਮੂੰਹ ਬੋਲਦੀ ਤਸਵੀਰ ਆ ਸਾਹਮਣੇ, ਫੋਟੋ ਵਿਖਾ।
ਸਰ, ਜਨਾਨੀਆਂ ਨੂੰ ਵੀ ਧੱਕੇ ਮਾਰੇ ਗਏ ਜਿਹੜੇ ਆਮ ਆਦਮੀ
ਵਾਲੀ ਪਿੰਡ 'ਚ ਜਿਹੜਾ ਬੰਦਾ ਸਰਪੰਚੀ ਲਈ ਖਲੋਤਾ, ਉਹਦਾ ਮੁੰਡਾ, ਕੁਲਵੰਤ ਸਿੰਘ ਦਾ ਮੁੰਡਾ, ਉਹਦਾ ਕੀ ਨਾਮ? ਕਨਵਰਦੀਪ ਸਿੰਘ। ਉਹ ਫਾਈਲਾਂ ਜਿਹਦੀ ਮਰਜ਼ੀ ਜਮ੍ਹਾਂ ਕਰਾ ਰਿਹਾ। How can he be involved out there? Kanwardeep Singh, son of Kulwant Singh, BLO ਪਿੰਡ ਗਾਲੋਵਾਲੀ। ਹਾਂਜੀ, ਮੈਂ ਤੁਹਾਨੂੰ ਮੈਸੇਜ ਵੀ ਪਾ ਰਿਹਾ।